ਦੋ ਹਜ਼ਾਰ ਛੱਬੀ, ਸਤਾਈ ਅਤੇ ਅਠਾਈ। ਸਾਧ ਸੰਗਤ, ਮਹਾਪਰਲੋ ਨਾਲ ਦੁਨੀਆ ਦਾ ਖਾਤਮਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਪਿਆਰਿਓ, ਆਪਾਂ ਪਹਿਲਾਂ ਵੀ ਕਈ ਬੇਨਤੀਆਂ ਜਿਹੜੀਆਂ ਨੇ ਇਸ ਵਿਸ਼ੇ 'ਤੇ ਸਾਂਝੀਆਂ ਕੀਤੀਆਂ ਨੇ। ਸੋ ਅੱਜ ਆਪਾਂ ਬੇਨਤੀਆਂ ਇਸ ਵਿਸ਼ੇ 'ਤੇ ਸਾਂਝੀਆਂ ਕਰਨੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ। Dhan Gurugobindsinghji ਚੈਨਲ ਸਬਸਕ੍ਰਾਈਬ ਕਰ ਲਿਓ ਸਾਧ ਸੰਗਤ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਅਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਵਿਚਾਰ ਸੰਗਤ ਨੇ ਪਹਿਲਾਂ ਵੀ ਬਈ ਕਈ ਵਾਰ ਕੀਤੀ ਹੈ। ਬਹੁਤ ਸਾਰੀ ਸੰਗਤ ਇਸ ਕਨਸੈਪਟ ਨੂੰ ਲੈ ਕੇ ਉਲਝਣਬਾਜ਼ੀ ਦੇ ਵਿੱਚ ਹੈ। ਕੋਈ ਕਹਿੰਦੇ ਜੀ ਦੁਨੀਆ ਖਤਮ ਹੋ ਰਹੀ ਹੈ, ਕਿਹੜੇ ਕਿਹੜੇ ਸਾਲਾਂ ਤੋਂ ਕਿਵੇਂ ਖਤਮ ਹੋਏਗੀ, ਕੀ ਕਾਰਨ ਰਹਿਣਗੇ, ਕਿਵੇਂ ਹੋਏਗਾ, ਇਹ ਹੋਏਗਾ, ਕਿਵੇਂ ਹੋਏਗਾ। ਸੋ ਬਹੁਤ ਸਾਰੇ ਲੋਕ ਜਿਹੜੇ ਨੇ ਇਹਨਾਂ ਚੀਜ਼ਾਂ ਦੇ ਵਿੱਚ ਨਾ ਲਗਭਗ ਉਲਝੇ ਪਏ ਨੇ। ਸੋ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਯੁੱਗਾਂ ਯੁੱਗਾਂ ਤੋਂ ਇਹ ਗੱਲਾਂ ਚੱਲ ਰਹੀਆਂ ਨੇ। ਨਾਮ ਦਾ ਫਲ ਹਰ ਯੁੱਗ ਦੇ ਵਿੱਚ ਇੱਕੋ ਵਰਗਾ ਹੁੰਦਾ ਹੈ। ਸਾਧ ਸੰਗਤ, ਜਿੱਥੇ ਵੀ ਨਾਮ ਲਈਏ, ਸਤਿਗੁਰੂ ਦਾ ਨਾਮ ਜਪੀਏ ਅਤੇ ਸਾਧ ਸੰਗਤ ਉਹਦਾ ਇੱਕੋ ਹੀ ਫਲ ਜ਼ਰੂਰ ਮਿਲਦਾ, ਮਨ ਦੀ ਸ਼ਾਂਤੀ ਅਤੇ ਲੋਕ ਪਰਲੋਕ ਸੁਹੇਲਾ। ਸਤਿਗੁਰੂ ਜੀ ਬੜੀ ਵੱਡੀ ਕਿਰਪਾ ਕਰਕੇ ਨਿਵਾਜਦੇ ਨੇ। ਨਾਮ ਸਿਮਰਨ ਜਿੱਥੇ ਮਰਜ਼ੀ ਬੈਠ ਕੇ ਕਰ ਲਿਓ ਸਾਧ ਸੰਗਤ, ਨਾਮ ਸਿਮਰਨ ਜਿੱਥੇ ਮਰਜ਼ੀ ਬੈਠ ਕੇ ਕੀਤਾ ਜਾਵੇ ਅਤੇ ਸਤਿਗੁਰੂ ਉਹਦਾ ਫਲ ਜ਼ਰੂਰ ਦਿੰਦੇ ਨੇ। ਹੁਣ ਨਾ ਮੈਂ ਇੱਕ ਬੇਨਤੀ ਕਰਾਂ ਸਾਧ ਸੰਗਤ, ਹੁਣ ਕਿਹਾ ਜਾਂਦਾ ਹੈ ਕਿ ਹੁਣ ਦੁਨੀਆ ਜਿਹੜੀ ਹੈ ਦੁਨੀਆ ਜਿਹੜੀ ਹੈ ਉਹ ਖਤਮ ਹੋਣ ਦੀ ਕਗਾਰ 'ਤੇ ਹੈ। ਪਿਆਰਿਓ, ਦੁਨੀਆ ਖਤਮ ਹੋ ਰਹੀ ਹੈ, ਮਹਾਪਰਲੋ। ਤੁਸੀਂ ਵੇਖਿਆ ਹੋਏਗਾ ਕਿ ਹੜ੍ਹ ਆਏ ਜਾਂ ਲੋਕਡਾਊਨ ਕਰਕੇ ਜਾਂ ਸੜਕ ਹਾਦਸਿਆਂ ਦੇ ਵਿੱਚ ਜਾਂ ਇੱਕ ਦੂਜੇ ਨੂੰ ਮਾਰ ਧਾੜ ਕਰਕੇ ਜਾਂ ਫਿਰ ਕਿਵੇਂ ਹੋਰ ਚੀਜ਼ਾਂ ਕਰਕੇ ਕਈ ਦੁਨੀਆ ਜਿਹੜੀ ਹੈ ਉਹ ਖਤਮ ਹੋ ਗਈ। ਸਾਧ ਸੰਗਤ, ਅਸੀਂ ਇੱਕ ਦੂਜੇ ਨੂੰ ਖਤਮ ਕਰਦੇ ਜਾ ਰਹੇ ਹਾਂ, ਇੱਕ ਦੂਜੇ ਨੂੰ ਅਸੀਂ ਆਡਾ ਲਾਈ ਜਾ ਰਹੇ ਹਾਂ, ਕੋਈ ਕਿਵੇਂ, ਕੋਈ ਕਿਵੇਂ, ਕੋਈ ਕਿਵੇਂ। ਸਾਧ ਸੰਗਤ, ਤੁਸੀਂ ਵੇਖਿਆ ਹੋਏਗਾ ਇੱਕ ਪਿਓ ਆਪਣੇ ਪੁੱਤ ਨੂੰ ਮਾਰਦਾ, ਪੁੱਤ ਪਿਓ ਨੂੰ ਮਾਰਦਾ, ਦੁਨੀਆ ਐਵੇਂ ਖਤਮ ਹੁੰਦੀ ਜਾ ਰਹੀ ਹੈ। ਮਹਾਪਰਲੋ ਤਾਂ ਜਦੋਂ ਆਊ ਵੇਖੀ ਜਾਊ, ਪਰ ਉਹ ਆਏਗੀ ਜ਼ਰੂਰ। ਇਹ ਨਹੀਂ ਹੈਗਾ ਵੀ ਉਹ ਤਾਂ ਜੀ ਆਉਣੀ ਨਹੀਂ ਹੈਗੀ ਜੀ, ਉਹ ਤਾਂ ਬਹੁਤ ਦੂਰ ਹੈ ਜੀ, ਉਹ ਤਾਂ ਐਵੇਂ ਹੈ ਜੀ, ਉਹ ਤਾਂ ਐਵੇਂ ਹੈ। ਪਰ ਸਾਧ ਸੰਗਤ, ਉਹ ਆਏਗੀ ਜ਼ਰੂਰ, ਪਰ ਦੁਨੀਆ ਉਸ ਤੋਂ ਪਹਿਲਾਂ ਹੀ ਮੇਰੇ ਹਿਸਾਬ ਦੇ ਵਿੱਚ ਲੜ ਮਰ ਕੇ ਆਪਣੇ ਆਪ ਖਤਮ ਹੋ ਜਾਏਗੀ।
ਦੁਨੀਆ ਨੇ ਆਪਣੇ ਆਪ ਹੀ ਖਤਮ ਹੋ ਜਾਣਾ। ਸੋ ਬਹੁਤ ਸੋਹਣੀਆਂ ਜਿਹੜੀਆਂ ਵਿਚਾਰਾਂ ਕੁਝ ਆਪਾਂ ਸੁਣਦੇ ਹਾਂ, ਉਹ ਸੁਣਦੇ ਕੀ ਹਾਂ, ਜਿਹੜੇ ਸਾਧੂ ਸੰਤ ਮਹਾਂਪੁਰਸ਼ ਨੇ ਕਹਿੰਦੇ ਮਹਾਂਪਰਲੋ ਆਉਣੀ ਹੈ, ਦੋ ਹਜ਼ਾਰ ਪੱਚੀ ਤੋਂ ਕੰਮ ਸ਼ੁਰੂ ਹੋਊਗਾ, ਦੋ ਹਜ਼ਾਰ ਅਠਾਈ ਤੱਕ ਇੰਨਾ ਨੁਕਸਾਨ ਹੋਊ। ਇਹ ਚਾਰ ਸਾਲ ਜਿਹੜੇ ਨੇ ਨਾ, ਇਹ ਬਹੁਤ ਔਖੇ ਲੰਘਣਗੇ। ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਕਹਿੰਦੇ ਹੁੰਦੇ ਸੀ, ਭਾਈ ਕਹਿੰਦੇ ਦੋ ਹਜ਼ਾਰ ਚੌਵੀ ਤੱਕ ਤੇ ਅਸੀਂ ਸਮਾਂ ਲੰਘਾ ਤਾ। ਜਿਹੜੇ ਸਾਧੂ ਸੰਤ ਮਹਾਂਪੁਰਸ਼ ਹੁੰਦੇ ਆ ਨਾ, ਉਹ ਆਪਣੇ ਆਪਣੇ ਤੱਕ ਸੀਮਿਤ ਨਹੀਂ ਹੁੰਦੇ, ਉਹ ਪੂਰੀ ਦੁਨੀਆ ਨੂੰ ਕਹਿੰਦੇ ਆ ਵੀ ਭਾਈ ਕਿਸੇ ਨੂੰ ਕੋਈ ਚੋਟ ਨਾ ਲੱਗੇ। ਅਤੇ ਜਦੋਂ ਸਾਧੂ ਸੰਤ ਮਹਾਂਪੁਰਸ਼ ਆਪ ਨਹੀਂ ਰਹਿੰਦੇ ਅਤੇ ਸਾਧ ਸੰਗਤ ਫਿਰ ਉਦੋਂ ਬਾਅਦ ਦੀ ਕੋਈ ਗਰੰਟੀ ਨਹੀਂ ਹੁੰਦੀ। ਸੋ ਕਹਿੰਦੇ ਭਾਈ ਦੋ ਹਜ਼ਾਰ ਚੌਵੀ ਤੱਕ ਤੇ ਸਮਾਂ ਲੰਘਾਤਾ, ਕਹਿੰਦੇ ਹੁਣ ਉਦੋਂ ਬਾਅਦ ਦਾ ਜਿਹੜਾ ਸਮਾਂ ਨਾ, ਕਹਿੰਦੇ ਭਾਈ ਉਹ ਬਹੁਤ ਮੁਸ਼ਕਲ ਲੰਘੇਗਾ, ਉਹ ਬੜਾ ਮੁਸ਼ਕਲ ਸਮਾਂ ਹੋਣਾ। ਸਾਧ ਸੰਗਤ, ਅੱਜ ਜੇ ਆਪਾਂ ਵੇਖੀਏ ਵੀ ਅਸੀਂ ਖਤਮ ਹੋ ਰਹੇ ਹਾਂ, ਤਿਲ ਤਿਲ ਕਰਕੇ ਅਸੀਂ ਖਤਮ ਹੁੰਦੇ ਜਾ ਰਹੇ ਹਾਂ। ਸਾਧ ਸੰਗਤ, ਵੱਧ ਨੁਕਸਾਨ ਖੇਤੀ ਦਾ, ਪੰਜਾਬ ਹਰਿਆਣਾ ਵਿੱਚ ਸਾਧ ਸੰਗਤ ਖੇਤੀ ਜਿਹੜੀ ਹੈ ਉਹ ਬੜੀ ਮੁਸ਼ਕਲ ਹੋ ਗਈ ਅਤੇ ਬੜੇ ਜਿਹੜੇ ਫਲ ਫਰੂਟ ਸੀ ਜਾਂ ਕੁਝ ਵੀ ਸੀ ਉਹ ਸਾਡੇ ਹੋਣੇ ਬੰਦ ਹੋ ਗਏ। ਅਸੀਂ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਗੁਜ਼ਰ ਰਹੇ ਹਾਂ। ਸਾਧ ਸੰਗਤ, ਪਾਣੀ ਦਾ ਪੱਧਰ ਨੀਵਾਂ ਹੋ ਗਿਆ, ਸਾਡੇ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ, ਗਰੀਬੀ ਦੇ ਵਿੱਚੋਂ ਲੋਕ ਜਿਹੜੇ ਨੇ ਉਹ ਗੁਜ਼ਰ ਰਹੇ ਨੇ ਅਤੇ ਬਹੁਤੇ ਲੋਕ ਸਾਡੇ ਪੰਜਾਬ ਛੱਡ ਕੇ ਇੱਥੋਂ ਚਲੇ ਗਏ, ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਸੈੱਟ ਹੋ ਗਏ। ਸੋ ਇਹ ਚੀਜ਼ਾਂ ਦੇ ਘਾਟੇ ਜਿਹੜੇ ਨੇ ਅਸੀਂ ਕਿੱਥੇ ਪੂਰੇ ਕਰਾਂਗੇ? ਇਹਨਾਂ ਚੀਜ਼ਾਂ ਨੂੰ ਅਸੀਂ ਕਿਹੜੇ ਉਹ ਚੀਜ਼ਾਂ ਦੇ ਵਿੱਚ ਜਿਹੜਾ ਹੈ ਉਹ ਗਿਣਾਂਗੇ? ਸਾਧ ਸੰਗਤ, ਇੱਕ ਵਿਚਾਰਾਂ ਨੇ, ਕਿਉਂਕਿ ਬਹੁਤ ਸਾਰੇ ਲੋਕ ਆਪੋ ਆਪਣੀਆਂ ਗੱਲਾਂ ਲਾਏ, ਕਹਿੰਦੇ ਪਰਮਾਣੂ ਬੰਬਾਂ ਦੇ ਨਾਲ ਹਮਲਾ ਹੋਣਾ ਸਾਡੇ 'ਤੇ, ਅਤੇ ਲੋਕ ਕਈ ਕਹਿੰਦੇ ਜੀ ਸਾਡੇ ਉੱਪਰ ਜਿਹੜਾ ਹੈ ਪਾਣੀ ਚੜ੍ਹ ਕੇ ਆਏਗਾ, ਕੋਈ ਕਹਿੰਦਾ ਜੀ ਅੱਗ ਨਾਲ ਸਾਡੇ ਲੋਕਾਂ ਦਾ ਖਾਤਮਾ ਹੋਏਗਾ। ਮਹਾਂਪਰਲੋ ਕਿਸੇ ਵੀ ਰੂਪ ਦੇ ਵਿੱਚ ਆ ਸਕਦੀ ਹੈ, ਆਏਗੀ ਜ਼ਰੂਰ। ਸਾਧ ਸੰਗਤ, ਜ਼ਰੂਰ ਵੀ ਆਏਗੀ। ਇਹ ਇਹ ਗੱਲ ਨੂੰ ਸਾਨੂੰ ਸਮਝਣ ਦੀ ਲੋੜ ਹੈ, ਇਹ ਗੱਲ ਨੂੰ ਸਾਨੂੰ ਵਿਚਾਰਨ ਦੀ ਲੋੜ ਹੈ। ਸਭ ਤੋਂ ਵੱਧ ਸ਼ਕਤੀਸ਼ਾਲੀ ਸਤਿਗੁਰੂ ਆਪ ਨੇ ਅਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਸਤਿਗੁਰੂ ਆਪ ਹੀ ਕਿਰਪਾ ਕਰਨਗੇ ਅਤੇ ਆਪ ਹੀ ਇਸ ਸਮੇਂ ਨੂੰ ਉਹ ਮੋੜ ਸਕਦੇ ਨੇ, ਆਪ ਹੀ ਇਸ ਤੋਂ ਉਹ ਮੋੜਾ ਦਵਾ ਸਕਦੇ ਨੇ। ਨਹੀਂ ਸਾਡੇ ਹੱਥ ਵੱਸ ਦੀ ਕੋਈ ਗੱਲ ਨਹੀਂ, ਅਸੀਂ ਤਾਂ ਕੇਵਲ ਅਰਦਾਸ ਹੀ ਕਰ ਸਕਦੇ ਹਾਂ ਵੀ ਸਤਿਗੁਰੂ ਅਜਿਹਾ ਕੁਝ ਨਾ ਹੋਵੇ। ਦੋ ਹਜ਼ਾਰ ਸਤਾਈ ਅਤੇ ਅਠਾਈ, ਉਨੱਤੀ, ਉਨੱਤੀ ਤੱਕ ਤਾਂ ਚਲੋ ਗੱਲ ਬਹੁਤ ਦੂਰ ਚਲੀ ਗਈ, ਪਰ ਸਤਾਈ ਅਠਾਈ ਦਾ ਜਿਹੜਾ ਸਮਾਂ ਹੈ ਨਾ ਸਾਧ ਸੰਗਤ, ਇਹ ਸਮਾਂ ਬੜਾ ਔਖਾ ਕਰੂ ਸਾਨੂੰ। ਇਹ ਸਮੇਂ ਨੇ ਬਹੁਤ ਜ਼ਿਆਦਾ ਔਖਾ ਕਰਨਾ ਅਤੇ ਇਹ ਸਮੇਂ ਦੇ ਵਿੱਚ ਸਾਡੇ ਉੱਪਰ ਜਿਹੜੇ ਸਮੇਂ ਦੇ ਕਰੋਪ ਝੱਲਣੇ ਨੇ, ਸਮੇਂ ਦੇ ਜਿਹੜੇ ਕਰੋਪੀਆਂ ਹੋਣਗੀਆਂ ਸਾਧ ਸੰਗਤ, ਇਹ ਚੀਜ਼ਾਂ ਸਾਨੂੰ ਬਹੁਤ ਦੁੱਖ ਦੇਣਗੀਆਂ, ਬੜੀਆਂ ਚੀਜ਼ਾਂ ਸਾਨੂੰ ਮੁਸ਼ਕਲ ਲੈ ਕੇ ਆਉਣਗੀਆਂ। ਸਾਡੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਸਾਨੂੰ ਤਾਂ ਆਉਣਗੀਆਂ, ਸਾਡਾ ਜੀਵਨ ਜਿਹੜਾ ਨਾ ਉਹ ਪ੍ਰਭਾਵਿਤ ਹੋ ਜਾਏਗਾ। ਕਿਉਂਕਿ ਸਾਧੂ ਸੰਤ ਮਹਾਂਪੁਰਸ਼ਾਂ ਨੇ ਜਿਹੜੇ ਬੰਦਗੀ ਵਾਲੇ ਉਹ ਕਹਿੰਦੇ ਸੀ ਭਾਈ ਕਹਿੰਦੇ ਨਾਮ ਜਪੋ, ਅਤੇ ਅੱਜ ਨਾਮ ਕਿਹੜਾ ਜਪਦਾ? ਜਿਹੜਾ ਨਾਮ ਜਪਦਾ ਉਹਨੂੰ ਕਹਿੰਦਾ ਇਹ ਤਾਂ ਵਿਹਲਾ ਹੈ ਜੀ, ਅਸੀਂ ਤਾਂ ਸੌ ਕੰਮ ਕਰਨੇ ਨੇ। ਜਦੋਂ ਘਰਾਂ 'ਚ ਬੈਠ ਕੇ ਤੜਕੇ ਤੇ ਫਿਰ ਕੰਮ ਕਿੱਥੋਂ ਕਰੋਗੇ? ਜਿਵੇਂ ਕਰੋਨਾ ਦੇ ਵਿੱਚ ਤੁਹਾਨੂੰ ਡੰਡੇ ਮਾਰ ਮਾਰ ਕੇ ਅੰਦਰ ਵਾੜਿਆ ਨਾ ਧੱਕੇ ਨਾਲ, ਅਤੇ ਤੁਹਾਨੂੰ ਅੰਦਰੋਂ ਬਾਹਰ ਨਹੀਂ ਨਿਕਲਣ ਦਿੱਤਾ, ਇਹੋ ਜਿਹੀ ਸਮਾਂ ਹੁਣ ਆਊ। ਪਰ ਹੁਣ ਜਿਹੜੀ ਕੁਦਰਤੀ ਕਰੋਪੀ ਆਊਗੀ, ਹੁਣ ਤੁਸੀਂ ਆਪ ਘਰਾਂ ਦੇ ਵਿੱਚ ਵੜੋਗੇ ਭੱਜ ਭੱਜ ਕੇ ਵੀ ਮੈਂ ਜਾਨ ਬਚਾ ਲਾਂ, ਕੋਈ ਕਿਤੇ ਬੈਠੂ, ਕੋਈ ਕਿਤੇ ਬੈਠੂ। ਮੈਨੂੰ ਸਮਾਂ ਯਾਦ ਆਇਆ ਜਦੋਂ ਸ਼ਾਇਦ ਚੁਰਾਨਵੇਂ ਪਚਾਨਵੇਂ ਦੀ ਗੱਲ ਹੋਏਗੀ, ਉੱਨੀ ਸੌ, ਜਦੋਂ ਇਹ ਵੱਡੇ ਫਲੱਡ ਦੇ ਵਿੱਚ ਪਟਿਆਲੇ ਦੇ ਵਿੱਚ ਬਹੁਤ ਸਾਰੇ ਲੋਕ ਖਤਮ ਹੋ ਗਏ ਸੀ ਸਾਧ ਸੰਗਤ। ਉਦੋਂ ਬਹੁਤ ਸਾਰਾ ਨੁਕਸਾਨ ਹੋਇਆ, ਜੀਵ ਜੰਤੂਆਂ ਦਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਹੋਇਆ। ਉਹ ਮਹਾਪਰਲੋ ਉਹ ਭੁੱਲਣ ਯੋਗ ਨਹੀਂ ਹੈਗੀ ਸਾਧ ਸੰਗਤ। ਜਿਹੜੇ ਅੱਜ ਤੋਂ ਤੁਹਾਡੇ ਹੈਗੇ ਨਾ ਚਾਲੀ ਪੰਜਾਹ ਸਾਲ ਪੁਰਾਣੇ ਬਜ਼ੁਰਗ, ਉਹਨਾਂ ਨੂੰ ਪੁੱਛਿਓ ਵੀ ਉਹ ਸਮਾਂ ਕਿਹੋ ਜਿਹਾ ਸੀ, ਉਹ ਸਮੇਂ ਦੌਰਾਨ ਤੁਸੀਂ ਕੀ ਕੀ ਵੇਖਿਆ, ਉਹ ਸਮੇਂ ਦੌਰਾਨ ਤੁਸੀਂ ਕੀ ਕੀ ਤੱਕਿਆ। ਸੋ ਅਸਲ ਉਸ ਸਮੇਂ ਦੇ ਵਿੱਚ ਆਪ ਜੀ ਨੇ ਉਹ ਸਮਾਂ ਵੇਖਿਆ ਵੀ ਉਹ ਸਮੇਂ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਆਈਆਂ, ਉਹ ਬਜ਼ੁਰਗ ਤੁਹਾਨੂੰ ਦੱਸਣਗੇ। ਸੋ ਜੇਕਰ ਇਹੋ ਜਿਹਾ ਸਮਾਂ ਆ ਗਿਆ, ਸੋ ਸਾਧ ਸੰਗਤ ਅਸੀਂ ਤਾਂ ਫਿਰ ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ ਆ ਜਾਵਾਂਗੇ। ਮਹਾਪਰਲੋ ਸਾਡਾ ਬਹੁਤ ਨੁਕਸਾਨ ਕਰੇਗੀ। ਮਹਾਪਰਲੋ ਨੇ ਸਾਡਾ ਇੰਨਾ ਨੁਕਸਾਨ ਕਰਨਾ ਸਾਧ ਸੰਗਤ, ਅਸੀਂ ਉਹ ਸਾਰੀਆਂ ਚੀਜ਼ਾਂ ਦੇ ਵਿੱਚੋਂ ਆਊਟ ਹੋ ਜਾਵਾਂਗੇ, ਸਾਡੇ ਕੋਲੇ ਸਮਾਂ ਨਹੀਂ ਬਚਣਾ, ਹੋ ਸਕਦਾ ਅਸੀਂ ਖਤਮ ਹੋ ਜਾਈਏ। ਪਰ ਮੈਂ ਇਸ ਕਰਕੇ ਬੇਨਤੀ ਕਰਦਾ ਵੀ ਨਾਮ ਸਿਮਰਨ ਕਰੋ ਭਾਈ, ਪਰਮਾਤਮਾ ਅੱਗੇ ਅਰਦਾਸ ਕਰੋ ਵੀ ਸਤਿਗੁਰੂ ਜੀ ਕਿਰਪਾ ਕਰੋ, ਐਸਾ ਸਮਾਂ ਨਾ ਆਵੇ, ਸਾਰਿਆਂ ਨੂੰ ਤੰਦਰੁਸਤੀ ਦਿਓ ਪਾਤਸ਼ਾਹ ਜੀ। ਕਿਉਂਕਿ ਇਹ ਨਹੀਂ ਪਤਾ ਵੀ ਪਰਮਾਤਮਾ ਕਿਹਦੀ ਅਰਦਾਸ ਕਬੂਲ ਕਰ ਲੇ, ਸਤਿਗੁਰੂ ਕਿਹਦੀ ਅਰਦਾਸ ਨੂੰ ਪ੍ਰਵਾਨ ਕਰ ਲਏ। ਹੋ ਸਕਦਾ ਸਾਡੇ ਕੋਲੇ ਵੱਧ ਤਜਰਬਾ ਹੋਵੇ, ਹੋ ਸਕਦਾ ਸਾਡੇ ਨਾਲੋਂ ਵੱਧ ਕੇ ਕਿਸੇ ਹੋਰ ਕੋਲੇ ਹੋਵੇ, ਕਿਸੇ ਹੋਰ ਕੋਲੇ ਹੋਵੇ ਤਜਰਬਾ। ਸਾਧ ਸੰਗਤ ਕਿਹਦੀ ਅਰਦਾਸ ਪ੍ਰਵਾਨ ਹੋ ਜਾਏ ਇਹ ਕਿਸੇ ਨੂੰ ਕੁਝ ਨਹੀਂ ਪਤਾ। ਸੋ ਇਸ ਕਰਕੇ ਸਾਰੇ ਮਿਲ ਕੇ ਸੰਗਤੀ ਰੂਪ ਦੇ ਵਿੱਚ ਅਰਦਾਸ ਕਰੋ ਕਿ ਸਤਿਗੁਰੂ ਜੀਓ ਕਿਰਪਾ ਕਰੋ, ਹੇ ਪਾਤਸ਼ਾਹ ਜੀ ਮਿਹਰਾਮਤ ਕਰੋ, ਸਤਿਗੁਰੂ ਜੀ ਕਿਰਪਾ ਕਰਕੇ ਨਿਵਾਜੋ, ਮੇਰੇ ਪਾਤਸ਼ਾਹ ਜੀ ਰਹਿਮਤਾਂ ਕਰ ਦਿਓ, ਐਸੀ ਕੋਈ ਘਟਨਾ ਨਾ ਵਾਪਰੇ ਜਿਹਦੇ ਨਾਲ ਪੂਰੀ ਦੁਨੀਆ ਨੂੰ ਸੰਕਟ ਆਵੇ, ਪੂਰੀ ਦੁਨੀਆ ਦੇ ਵਿੱਚ ਕੋਈ ਕੋਈ ਨਾ ਕੋਈ ਸੰਕਟ ਮਿਲੇ। ਸੋ ਸੰਗ ਸਾਧ ਸੰਗਤ ਐਸੀ ਕੋਈ ਗੱਲਬਾਤ ਨਾ ਹੋਵੇ। ਸੋ ਪਿਆਰਿਓ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਧਿਆਨ ਵਿੱਚ ਰੱਖੋ। ਸੋ ਸਤਿਗੁਰੂ ਜੀ ਸਾਰਿਆਂ 'ਤੇ ਕਿਰਪਾ ਰੱਖਣ। ਸੋ ਜਿਹੜਾ ਸਮਾਂ ਆਉਣਾ ਭਾਈ ਉਹ ਤੇ ਆਉਣਾ ਹੀ ਆਉਣਾ। ਇਸ ਕਰਕੇ ਵੀ ਨਾਮ ਸਿਮਰਨ ਜ਼ਰੂਰ ਕਰੋ, ਬੰਦਗੀ ਕਰੋ, ਥੋੜ੍ਹੀ ਬਹੁਤੀ ਭਜਨ ਸਿਮਰਨ ਜਿੰਨਾ ਹੁੰਦਾ। ਸੋ ਹੋ ਸਕਦਾ ਸਤਿਗੁਰੂ ਸਾਡੇ 'ਤੇ ਕਿਰਪਾ ਕਰਨ, ਸਾਡੇ ਤੋਂ ਔਖਾ ਵੇਲਾ ਟਾਲ ਦੇਣ, ਸਾਡੇ ਕਰਕੇ ਕੁਝ ਹੋਰ ਚਾਰ ਬੰਦੇ ਵੀ ਜਿਹੜੇ ਨੇ ਤਰ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।